ਜਿਹੜੇ ਹੁਣ ਅਮਰੀਕਾ ਦੇ ਵਿੱਚ ਬਾਰਡਰ ਕ੍ਰਾਸ ਹੋ ਰਹੇ ਸੀਗੇ, 50% ਗਿਰਾਵਟ ਆ ਗਈ, 50% ਲੋਕ ਘਟ ਗਏ ਆ, ਉੱਥੇ ਬਾਰਡਰ ਕ੍ਰਾਸ ਕਰਨ ਤੋਂ ਹਟ ਗਏ ਆ। ਕਿਉਂ ਹਟ ਗਿਆ ਤੁਹਾਨੂੰ ਪਤਾ? ਪਰਦੇਸਾਂ ਦੇ ਵਿੱਚ ਇਮੀਗ੍ਰਾਂਟਸ ਦੇ ਖਿਲਾਫ ਹਰ ਕੋਈ ਉਹਨਾਂ ਨੂੰ ਕੱਢਣ ਨੂੰ ਫਿਰਦਾ, ਨਾਅਰੇਬਾਜ਼ੀ ਹੋ ਰਹੀ ਹੈ, ਪ੍ਰੋਟੈਸਟ ਹੋ ਰਿਹਾ, ਪਰ ਪੰਜਾਬੀ ਆਪਣੇ ਕਿੱਥੇ ਹਟਦੇ ਆ? ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਕੌਣ ਸਮਝਾਵੇ ਪੰਜਾਬੀਆਂ ਨੂੰ? ਹਰ ਰੋਜ਼ ਇਦਾਂ ਦੇ ਵੀਡੀਓ ਸੋਸ਼ਲ ਮੀਡੀਆ ਤੇ ਹਰ ਇੱਕ ਨਿਊਜ਼ ਚੈਨਲ ਤੇ ਇਹੀ ਚੀਜ਼ ਦਿਖਾਈ ਜਾ ਰਹੀ ਹੈ ਕਿ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਹੋਇਆ ਇਸ ਟਾਈਮ ਦੇ ਵਿੱਚ, ਪਰਦੇਸਾਂ ਦੇ ਵਿੱਚ ਇਮੀਗ੍ਰਾਂਟਸ ਦੇ ਖਿਲਾਫ ਹਰ ਕੋਈ ਉਹਨਾਂ ਨੂੰ ਕੱਢਣ ਨੂੰ ਫਿਰਦਾ, ਨਾਅਰੇਬਾਜ਼ੀ ਹੋ ਰਹੀ ਹੈ, ਪ੍ਰੋਟੈਸਟ ਹੋ ਰਿਹਾ, ਪਰ ਪੰਜਾਬੀ ਆਪਣੇ ਕਿੱਥੇ ਹਟਦੇ ਆ? ਤੁਹਾਨੂੰ ਪਤਾ ਯੂਕੇ ਦੇ ਵਿੱਚ ਕਿੱਡਾ ਬੜਾ ਪ੍ਰੋਟੈਸਟ ਹੋ ਕੇ ਹਟਿਆ, ਔਰ ਉੱਥੇ ਜਿਹੜੇ ਸਟੂਡੈਂਟ ਗਏ ਤੇ ਉੱਥੇ ਦੀ ਸਰਕਾਰ ਨੇ ਸਾਰਿਆਂ ਨੂੰ ਈਮੇਲਸ ਕਰਤੀ ਕਿ ਤੁਸੀਂ ਇੱਥੇ ਅਜ਼ਾਈਲਮ ਨਹੀਂ ਲੈ ਸਕਦੇ, ਤੁਹਾਡੀ ਸਟੱਡੀ ਪੂਰੀ ਹੋਣ ਲੱਗੀ ਆ, ਤੁਸੀਂ ਆਪਣੀ ਕੰਟਰੀ ਵਾਪਸ ਜਾਓ, ਅਗਰ ਨਹੀਂ ਜਾਓਗੇ ਤਾਂ ਤੁਹਾਨੂੰ ਡਿਪੋਰਟ ਕੀਤਾ ਜਾਏਗਾ। ਅਮਰੀਕਾ ਦੇ ਵਿੱਚ ਦੇਖ ਲਓ, 20 ਲੱਖ ਬੰਦਾ ਡਿਪੋਰਟ ਕੀਤਾ। ਕੀ ਹੋ ਰਿਹਾ ਉੱਥੇ, ਕੀ ਨਹੀਂ ਹੋ ਰਿਹਾ, ਸਭ ਨੂੰ ਪਤਾ। ਜਿਹੜੇ ਹੁਣ ਅਮਰੀਕਾ ਦੇ ਵਿੱਚ ਬਾਰਡਰ ਕ੍ਰਾਸ ਹੋ ਰਹੇ ਸੀਗੇ, 50% ਗਿਰਾਵਟ ਆ ਗਈ, 50% ਲੋਕ ਘਟ ਗਏ ਆ, ਉੱਥੇ ਬਾਰਡਰ ਕ੍ਰਾਸ ਕਰਨ ਤੋਂ ਹਟ ਗਏ ਆ। ਕਿਉਂ ਹਟ ਗਿਆ ਤੁਹਾਨੂੰ ਪਤਾ ਕਿ ਉੱਥੇ ਦੇ ਕੀ ਮਾਹੌਲ ਆ, ਕੀ ਨਹੀਂ ਮਾਹੌਲ। ਤੇ ਕੱਲ ਹੀ ਮੈਂ ਇਹ ਵੀਡੀਓ ਤਾਂ ਬਣਾਉਣ ਲੱਗਿਆ, ਕੱਲ ਹੀ ਇੱਕ ਮੈਨੂੰ ਮੈਸੇਜ ਆਇਆ ਸੀ ਮੁੰਡੇ ਦੇ, ਆਪਣਾ ਪੰਜਾਬੀ ਭਰਾ ਸੀਗਾ, ਤੇ ਉਹਨੇ ਮੈਨੂੰ ਪਤਾ ਕੀ ਕਿਹਾ ਸੀ ਕਿ ਭਾਜੀ ਮੇਰੀ ਇੱਕ ਏਜੰਟ ਦੇ ਨਾਲ ਗੱਲ ਚੱਲਦੀ ਪਈ ਸੀ 40 ਲੱਖ ਰੁਪਏ ਚ ਅਮਰੀਕਾ ਪਹੁੰਚਾਉਣ ਦੀ, ਤੇ ਹੁਣ ਇਦਾਂ ਦੇ ਮਾਹੌਲ ਸੀਗੇ, ਮੈਨੂੰ ਸਾਰੇ ਰਿਸ਼ਤੇਦਾਰਾਂ ਨੇ ਵੀ ਰੋਕਿਆ, ਤੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਤੇ ਮੈਂ ਜਵਾਬ ਦੇਤਾ ਕਿ ਨਹੀਂ ਮੈਂ ਨਹੀਂ ਜਾਣਾ। ਤੇ ਉਹ ਏਜੰਟ ਨੇ ਮੈਨੂੰ 20 ਲੱਖ ਦੀ ਆਫਰ ਦਿੱਤੀ, ਚੱਲ 20 ਲੱਖ ਦੇ ਦੇ, ਤੈਨੂੰ ਮੈਂ ਪਹੁੰਚਾ ਦਿੰਦਾ ਉੱਥੇ। ਤੇ ਮੈਂ ਹੁਣ ਕੀ ਕਰਾਂ, ਮੈਂ 20 ਲੱਖ ਦੇ ਦੇਵਾਂ, ਮੈਂ ਚਲੇ ਜਾਵਾਂ, ਠੀਕ ਆ ਇਹ ਤਾਂ 20 ਲੱਖ ਤਾਂ। ਪਰ ਉਹ ਇਹ ਚੀਜ਼ ਭੁੱਲ ਗਿਆ ਕਿ 20 ਲੱਖ ਦੇ ਵਿੱਚ ਤੈਨੂੰ ਪਹੁੰਚਾਉਣਾ ਕਿੱਦਾਂ ਉਹਨੇ, ਕਿੱਥੋਂ ਕਿਹੜੇ ਜੰਗਲਾਂ 'ਚ ਲੈ ਕੇ ਜਾਣਾ, ਕਿੱਥੋਂ ਤੇਰੀ ਡੌਂਕੀ ਲਵਾਉਣੀ ਆ, ਤੂੰ ਪਹੁੰਚੂਗਾ ਵੀ ਸਹੀ ਜਾਂ ਨਹੀਂ ਪਹੁੰਚੂਗਾ, ਇਹਦੀ ਕੌਣ ਗਾਰੰਟੀ ਲੈ ਰਿਹਾ? ਤੈਨੂੰ ਕੋਈ ਲਿਖ ਕੇ ਦੇ ਰਿਹਾ, ਤੇਰੇ ਨਾਲ ਕੰਟਰੈਕਟ ਕਰ ਰਿਹਾ ਕੁਛ? ਕੋਈ ਕੁਛ ਨਹੀਂ ਪਤਾ ਕਿਸੇ ਨੂੰ ਕੀ ਹੋਣਾ ਤੇਰੇ ਨਾਲ, ਕੀ ਨਹੀਂ ਹੋਣਾ। ਔਰ ਉੱਥੇ ਜਾ ਕੇ ਤੂੰ ਕੀ ਕਰੂੰਗਾ? ਉੱਥੇ ਤੈਨੂੰ ਡਿਟੇਨ ਕਰਕੇ ਰੱਖਣਾ, ਤੇਰੀ ਅਜ਼ਾਈਲਮ ਪਾਸ ਹੋਣੀ ਨਹੀਂ ਹੋਣੀ, ਕੌਣ ਜ਼ਿੰਮੇਵਾਰ ਆ ਉਸ ਚੀਜ਼ ਦਾ? ਤੈਨੂੰ ਕਦ ਚੱਕ ਕੇ ਡਿਪੋਰਟ ਕਰਦੇ ਆ, ਕਦ ਤੈਨੂੰ ਪਨਾਮਾ 'ਚ ਦੁਬਾਰੇ ਸੁੱਟ ਦੇਵੇ, ਕੌਣ ਜ਼ਿੰਮੇਵਾਰ ਹੋਊਗਾ ਉਸ ਚੀਜ਼ ਦਾ? ਏਜੰਟ ਬਹੁਤ ਜ਼ਿਆਦਾ ਚੰਗੇ ਆ, ਬਹੁਤ ਏਜੰਟਾਂ ਨੇ ਮੁੰਡੇ ਭੇਜੇ ਆ ਔਰ ਉਹਨਾਂ ਨੇ ਆਪਣੀ ਕਿਸਮਤ ਬਣਾਈ ਆ। ਤੇ ਉਹ ਮੁੰਡੇ ਅੱਜ ਵੀ ਕਮੈਂਟ ਕਰਦੇ ਆ ਕਿ ਭਾਜੀ ਮੈਂ ਉਹ ਏਜੰਟ ਦੇ ਥਰੂ ਇੱਥੇ ਪਹੁੰਚਿਆ ਸੀਗਾ ਤੇ ਉਹਨੇ ਮੇਰੀ ਲਾਈਫ ਬਣਾਤੀ, ਮੇਰੀ ਅੱਜ ਜ਼ਿੰਦਗੀ ਖੁਸ਼ਹਾਲ ਆ। ਬਹੁਤ ਏਜੰਟ ਇਦਾਂ ਦੇ ਬੈਠੇ ਆ ਜਿਨ੍ਹਾਂ ਨੇ ਵਾਕਈ ਹੀ ਬੰਦਿਆਂ ਦੀ, ਮੁੰਡਿਆਂ ਦੀ ਜ਼ਿੰਦਗੀ ਸਵਾਰੀ ਆ। ਤੇ ਬਹੁਤ ਏਜੰਟ ਇਦਾਂ ਦੇ ਆ ਜਿਨ੍ਹਾਂ ਨੇ ਨਰਕ 'ਚ ਬਣਾਤੀ ਮੁੰਡੇ ਦੀ ਜ਼ਿੰਦਗੀ, ਔਰ ਉਹਨਾਂ ਦੀਆਂ ਡੈੱਡ ਬੋਡੀਆਂ ਵੀ ਨਹੀਂ ਲੱਭੀਆਂ, ਅੱਗੇ ਜਾ ਕੇ ਵੇਚ ਦਿੰਦੇ ਆ ਵੀ ਲਓ ਜੀ ਚੱਕੋ ਆਪਣੇ ਪੈਸੇ ਤੱਕ ਮਤਲਬ ਹੁੰਦਾ। ਤੇ ਹੁਣ ਇਹ ਚੀਜ਼ ਤੁਸੀਂ ਸੋਚਣੀ ਆ, ਕਿਹੜਾ ਏਜੰਟ ਚੰਗਾ ਹੈ, ਕਿਹੜਾ ਮਾੜਾ ਹੈ, ਕਿਉਂਕਿ ਮੈਨੂੰ ਨਹੀਂ ਇਹਦੇ ਬਾਰੇ ਕੁਝ ਵੀ ਪਤਾ, ਕਿਉਂਕਿ ਕੋਈ ਕਹਿ ਰਿਹਾ ਕੋਈ ਮੇਰੇ ਨਾਲ ਇਦਾਂ ਹੋ ਗਈ ਜੀ, ਕੋਈ ਕਹਿ ਰਿਹਾ ਜੀ ਉਹ ਬਹੁਤ ਵਧੀਆ ਸੀ, ਮੈਂ ਸਹੀ ਸਲਾਮਤ ਪਹੁੰਚ ਗਿਆ। ਸੋ ਇਹ ਚੀਜ਼ ਤੁਸੀਂ ਦੇਖਣੀ ਆ। ਬਾਕੀ ਉਸ ਤੋਂ ਬਾਅਦ ਹੈਗਾ ਤੁਹਾਡਾ ਲੱਕ, ਤੁਹਾਡੀ ਕਿਸਮਤ ਤੁਹਾਨੂੰ ਕਿੱਥੇ ਲੈ ਕੇ ਜਾਂਦੀ ਆ। ਹਰ ਕੁਛ ਏਜੰਟ ਦੇ ਹੱਥ 'ਚ ਵੀ ਨਹੀਂ ਹੁੰਦਾ।
ਉਹ ਤੁਹਾਡੀ ਕਿਸਮਤ ਤੇ ਵੀ, ਲੱਕ ਤੇ ਵੀ ਡਿਪੈਂਡ ਕਰਦਾ। ਜਿੱਦਾਂ ਕਿ ਹੁਣ ਇਹ ਮੁੰਡਾ ਪੁੱਛ ਰਿਹਾ ਕਿ ਮੇਰੇ ਕੋਲ 20 ਲੱਖ ਰੁਪਈਆ, ਮੈਂ ਜਾ ਸਕਦਾ, ਸਹੀ ਹੈ ਇੰਨੇ ਕੁ ਪੈਸੇ ਤਾਂ ਅਮਰੀਕਾ ਦੇ, ਪਰ ਉਹਨੂੰ ਇਹ ਨਹੀਂ ਪਤਾ ਕਿ ਉੱਥੇ ਮਾਹੌਲ ਕੀ ਆ। ਉੱਥੇ ਤਾਂ ਜਿਹੜੇ ਉਹ ਬੰਦੇ ਹੈਗੇ ਆ, ਆਹ ਪਿੱਛੇ ਜਿਹੇ ਬਿਆਨ ਆਇਆ, 1.5 ਲੱਖ ਬੰਦੇ ਨੇ ਖੁਦ ਅਰਜ਼ੀ ਦਿੱਤੀ ਆ ਕਿ ਅਸੀਂ ਕੰਟਰੀ ਛੱਡ ਕੇ ਜਾਣਾ ਚਾਹੁੰਦੇ ਆ। ਤੇ ਇਹ ਬੰਦਾ ਕਹਿੰਦਾ ਮੈਂ ਜਾਣਾ, 20 ਲੱਖ ਤੇ ਦੂਜੀ ਜਾਨ ਪਲੱਸ ਉਹਦੀ। ਹਾਂ ਠੀਕ ਆ, ਲੀਗਲ ਜਾਣਾ, ਤੇਰਾ ਕੋਈ ਵੀਜ਼ਾ ਲਵਾ ਕੇ ਸਿੱਧਾ ਤੇਰਾ ਵਰਕ ਵੀਜ਼ਾ ਲੱਗ ਰਿਹਾ, ਤੈਨੂੰ ਕੁਝ ਵੀ ਡਾਇਰੈਕਟ ਤੂੰ ਅਮਰੀਕਾ 'ਚ ਪਹੁੰਚ ਰਿਹਾ, ਕੋਈ ਚੱਕਰ ਨਹੀਂ, ਜਾਓ। ਡੀਮੋਟੀਵੇਟ ਕਿਸੇ ਨੂੰ ਨਹੀਂ ਕਰਨਾ ਚਾਹੀਦਾ, ਹਰ ਕਿਸੇ ਨੂੰ ਜਾਣਾ ਚਾਹੀਦਾ, ਆਪਣੀ ਕਿਸਮਤ ਅਜ਼ਮਾਉਣੀ ਚਾਹੀਦੀ ਹੈ, ਵਧੀਆ ਫਿਊਚਰ ਲਈ ਜਾਣਾ ਚਾਹੀਦਾ, ਪਰ ਇੱਕ ਨੰਬਰ ਦੇ ਵਿੱਚ, ਲੀਗਲ ਦੇ ਵਿੱਚ, ਲੀਗਲ ਜਾਓ, ਜਿੱਥੇ ਵੀ ਜਾਣਾ ਇੱਕ ਨੰਬਰ ਦੇ ਵਿੱਚ ਜਾਓ, ਕੋਈ ਪ੍ਰੋਬਲਮ ਨਹੀਂ। ਪਰ ਹਾਂ, ਜਦੋਂ ਏਦਾਂ ਜਾਣਾ ਫਿਰ 50-50 ਹੁੰਦਾ, ਰਿਸਕ ਤੇ ਜਾਣਾ, ਤੁਸੀਂ ਆਪਣੀ ਜਾਨ ਦੀ ਬਾਜੀ ਤੇ ਲਾ ਕੇ ਜਾਣਾ। ਔਰ ਤੁਸੀਂ ਜਾਣਾ ਵੀ ਉਹ ਕੰਟਰੀ ਆ ਜਿੱਥੇ ਅੱਗੇ ਤੁਹਾਡਾ ਕੋਈ ਫਿਊਚਰ ਹੀ ਨਹੀਂ, ਹੁਣ ਖਤਮ ਹੀ ਕਰਤਾ ਤੁਹਾਡਾ ਸਾਰਾ ਫਿਊਚਰ। ਕਿਉਂਕਿ ਹੁਣ ਪਿੱਛੇ ਜਿਹੇ ਰਿਪੋਰਟ ਵੀ ਆਈ ਹੈ ਕਿ ਉੱਥੇ ਜਿੰਨੇ ਵੀ ਅਜ਼ਾਈਲਮ ਜਾਣਗੇ, ਅਜ਼ਾਈਲਮ ਵਾਲਿਆਂ ਦੇ ਵਰਕ ਵੀਜ਼ੇ ਵੀ ਬੇਸ਼ੱਕ ਹੋ ਜਾਣ, ਉਹ ਹੁਣ ਉੱਥੇ ਲਾਇਸੈਂਸ ਹੀ ਨਹੀਂ ਅਪਲਾਈ ਕਰ ਸਕਦੇ ਟਰੱਕਿੰਗ ਦਾ। ਤੇ ਜਿਨ੍ਹਾਂ ਕੋਲ ਹੁਣ ਕਾਰਡ ਹੈਗੇ ਆ, ਉਹਨਾਂ ਨੂੰ ਵੀ ਉੱਥੇ ਗ੍ਰੀਨ ਕਾਰਡ ਹੋਲਡਰ ਆ ਜਿਹੜੇ, ਉਹਨਾਂ ਨੂੰ ਵੀ ਡਿਟੇਨ ਕਰ ਰਹੇ ਆ ਉੱਥੇ। ਜਿਨ੍ਹਾਂ ਕੋਲ ਵਰਕ ਵੀਜ਼ੇ, ਉਹਨਾਂ ਨੂੰ ਵੀ ਡਿਟੇਨ ਕਰ ਰਹੇ ਆ ਉੱਥੇ। ਚੱਕ ਚੱਕ ਕੇ ਤਾਂ ਵਾਪਸ ਮਾਰ ਰਹੇ ਤੇ ਤੁਸੀਂ 20 ਲੱਖ ਰੁਪਏ ਲਾ ਕੇ ਫੇਰ ਜਾ ਰਹੇ। ਪਤਾ ਨਹੀਂ ਕੀ ਹੋ ਰਿਹਾ ਪੰਜਾਬੀਆਂ ਨੂੰ, ਕੀ ਨਹੀਂ ਹੋ ਰਿਹਾ। ਹੁਣ ਯੂਕੇ ਦੇ ਵਿੱਚ ਸਾਫ਼-ਸਾਫ਼ ਕਹਿਤਾ ਉਹਨਾਂ ਨੇ ਕਿ ਜਿਹੜਾ ਵੀ ਸਾਡੇ ਕੋਲ ਆਊਗਾ, ਸਟੱਡੀ ਪੂਰੀ ਕਰਕੇ ਅਸੀਂ ਉਹਨਾਂ ਨੂੰ ਡਿਪੋਰਟ ਕਰਨਾ ਹੈ। ਤੇ ਯੂਕੇ ਦੀ ਹੁਣ ਸਟੱਡੀ ਦੀ ਫੀਸਾਂ ਕਿੰਨੀ ਹੈ, ਜਿਹੜਾ ਉੱਥੇ ਸਟੱਡੀ ਕਰਦਾ ਉਹ ਕੰਮ ਕਰਕੇ ਫੀਸਾਂ ਪੂਰੀਆਂ ਨਹੀਂ ਕਰ ਸਕਦਾ, ਪੈਸੇ ਮੰਗਾਊਗਾ। ਜਿਹੜਾ ਤੇ ਇੱਕ ਨੰਬਰ 'ਚ ਪੜ੍ਹਨ ਜਾ ਰਿਹਾ, ਵਾਕਈ ਹੀ ਪੜ੍ਹਨ ਜਾ ਰਿਹਾ, ਸਟੱਡੀ ਕਰਨ ਜਾ ਰਿਹਾ, ਪੈਸੇ ਅਫੋਰਡ ਕਰਦਾ, ਫੈਮਿਲੀ ਬੈਕਗ੍ਰਾਉਂਡ ਬਹੁਤ ਤਗੜਾ, ਉਹਨੇ ਸਟੱਡੀ ਕਰਕੇ ਵਾਪਸ ਆਉਣਾ, ਜਾਓ, ਦਿਲ ਖੋਲ ਕੇ ਜਾਓ ਜੀ, ਸਦਕੇ ਜਾਓ। ਪਰ ਜਿਹੜੇ ਸੋਚ ਕੇ ਇਹ ਜਾ ਰਿਹਾ ਕਿ ਮੈਂ ਸਟੱਡੀ ਵੀਜ਼ੇ ਦੇ ਬਹਾਨੇ ਜਾਊਂਗਾ, ਉੱਥੇ ਜਾ ਕੇ ਬਸ ਸੈਟਲ ਹੋ ਜਾਊਂਗਾ, ਉਹ ਭੁੱਲ ਜਾਓ, ਹੁਣ ਉਹ ਚੀਜ਼ਾਂ ਨਹੀਂ ਰਹੀਆਂ। ਹੁਣ ਆਸਟ੍ਰੇਲੀਆ ਦੇ ਵਿੱਚ ਪ੍ਰੋਟੈਸਟ ਹੋ ਕੇ ਹਟਿਆ, ਕੈਨੇਡਾ ਦੇ ਵਿੱਚ ਹੋ ਕੇ ਹਟਿਆ, ਪੁਰਤਗਾਲ ਦੇ ਵਿੱਚ ਕੀ ਹਾਲਾਤ ਆ ਤੁਹਾਨੂੰ ਸਾਰਿਆਂ ਨੂੰ ਪਤਾ। ਕਿਹੜੀ ਉਹ ਕੰਟਰੀ ਜਿੱਥੇ ਨਹੀਂ ਇਹ ਹਾਲਾਤ ਖਰਾਬ ਹੋਏ? ਤੁਸੀਂ ਫਿਰ ਵੀ ਜਾਣਾ ਜੀ ਜਾਣਾ, ਜਾਓ, ਸਦਕੇ ਜਾਓ, ਪਰ ਸੋਚ ਕੇ ਜਾਓ, ਪਲੈਨਿੰਗ ਹੋਣੀ ਚਾਹੀਦੀ ਹੈ ਤੁਹਾਡੇ ਕੋਲ। ਤੁਹਾਡੇ ਕੋਲ ਪੈਸਾ ਪਿਆ, ਤੁਹਾਡੇ ਕੋਲ ਇਨਫ ਪੈਸਾ ਵੀ, ਕੋਈ ਚੱਕਰ ਨਹੀਂ, ਖਰਾਬ ਵੀ ਹੋ ਗਿਆ, ਵਾਪਸ ਵੀ ਆਉਣਾ ਪੈ ਗਿਆ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਆਪਣੇ ਪਿੱਛੇ ਘਰਦਿਆਂ ਨੂੰ ਵੇਚ ਕੇ ਨਹੀਂ ਚੱਲਾ, ਮੈਂ ਆਪਣੇ ਗਿਰਵੀ ਨਹੀਂ ਰੱਖ ਕੇ ਚੱਲਾ ਆਪਣਾ ਘਰ। ਮੇਰੇ ਘਰ ਦੇ, ਮੈਂ ਇਹ ਪੈਸਾ ਮੇਰਾ ਡੁੱਬ ਵੀ ਗਿਆ, ਮੈਂ ਵਾਪਸ ਵੀ ਆ ਗਿਆ, ਤਾਂ ਮੇਰੇ ਪਿੱਛੇ ਘਰ ਦੇ ਡੁੱਬਣਗੇ ਨਹੀਂ, ਮੈਂ ਆ ਕੇ ਇੱਥੇ ਬਿਜ਼ਨਸ ਕਰ ਸਕਦਾ। ਔਰ ਕਦੇ ਵੀ ਆਪਣੀ ਜੜ ਵੱਢ ਕੇ ਤਾਂ ਕਦੇ ਵੀ ਨਾ ਜਾਓ। ਬੇਸ਼ੱਕ ਤੁਸੀਂ ਪੱਕੇ ਪੈਰੀਂ ਵੀ ਚੱਲੇ, ਤੁਹਾਡਾ ਸਾਰਾ ਕੁਝ ਬਿਜ਼ਨਸ ਸੈੱਟ ਵੀ ਆ ਆਲਰੇਡੀ, ਤੁਸੀਂ 20 ਸਾਲ ਹੋ ਗਏ ਤੁਹਾਨੂੰ ਬਾਹਰ ਬੈਠੇ ਨੂੰ ਕਿਸੇ ਵੀ ਕੰਟਰੀ 'ਚ, ਤੁਸੀਂ ਸੋਚਦੇ ਹੋ ਯਾਰ ਹੁਣ ਜਾਣਾ ਨਹੀਂ, ਪੰਜਾਬ ਕੋਈ ਹੈ ਨਹੀਂ, ਵੇਚ ਦਈਏ, ਨਾ, ਇਹ ਗਲਤੀ ਨਾ ਕਰਿਓ। ਆਉਣ ਵਾਲਾ ਟਾਈਮ ਬਹੁਤ ਜ਼ਿਆਦਾ ਖਰਾਬ ਹੋਣ ਵਾਲਾ, ਆਪਣੀ ਜੜ ਨਾ ਵੱਢ ਕੇ ਜਾਇਓ ਮੇਰੇ ਵੀਰਿਓ। ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਕਹਿੰਦਾ ਹੁੰਦਾ ਪੰਜਾਬੀਆਂ ਨੂੰ, ਆਪਣੀ ਜੜ੍ਹਾਂ ਨਾ ਵੱਢੋ, ਬਹੁਤ ਪਛਤਾਓਗੇ ਬਾਅਦ ਦੇ ਵਿੱਚ। ਬਹੁਤ ਬੁਰੇ ਹਾਲ ਹੋ ਰਿਹਾ। ਹਾਂ, ਬੀਬੀ ਹਰਜੀਤ ਕੌਰ ਨੂੰ ਡਿਪੋਰਟ ਕੀਤਾ, 33 ਸਾਲਾਂ ਬਾਅਦ ਆਈ ਆ ਉਹ।
ਆਈ ਆ, ਅਗਰ ਘਰ ਸੀ ਤਾਂ ਹੀ ਆਈ ਆ ਆਪਣੇ ਘਰੇ। ਜੇ ਨਹੀਂ ਹੁੰਦਾ ਕੀ ਰਿਸ਼ਤੇਦਾਰ ਇੱਕ ਦਿਨ ਸਾਂਭਦਾ, 2 ਦਿਨ ਸਾਂਭਦਾ? ਔਰ ਜਿਹੜਾ 33 ਸਾਲ ਬਾਅਦ ਆਏ ਨਾ ਹੋਵੇ, ਉਹਦਾ ਰਿਸ਼ਤੇਦਾਰਾਂ ਨਾਲ ਵੀ ਮੋਹ ਨਹੀਂ ਹੁੰਦਾ, ਉਹ ਵੀ ਖਤਮ ਹੋ ਜਾਂਦਾ ਸਾਰਾ ਕੁਝ। ਸੋ ਆਪਣੀ ਜੜ ਨਾ ਵੱਢੋ, ਆਪਣੀ ਜੜ ਆਪਣੇ ਕੋਲ ਰੱਖੋ, ਮੈਂ ਇਹੀ ਕਹਿੰਦਾ ਹੁੰਦਾ। ਔਰ ਦੂਜੀ ਗੱਲ ਇਹ ਵੀ ਹੈ ਕਿ ਆਹ ਥੋੜਾ ਟਾਈਮ ਬਹੁਤ ਖਰਾਬ ਚੱਲਦਾ ਪਿਆ ਇਮੀਗ੍ਰਾਂਟਸ ਦੇ ਲਈ। ਸੋ ਅਗਰ ਤੁਸੀਂ ਆਉਣ ਦੇ ਇੱਛੁਕ ਹੋ ਤਾਂ ਥੋੜਾ ਜਿਹਾ ਵੇਟ ਕਰ ਲਓ, ਅਵੋਇਡ ਕਰੋ। ਪੈਸਾ ਬਹੁਤ ਹੁੰਦਾ, 20 ਲੱਖ, 10 ਲੱਖ, 15 ਲੱਖ ਬਹੁਤ ਔਖਾ ਬਣਦਾ ਬਾਹਰ ਆ ਕੇ ਵੀ। ਬਾਹਰ ਆ ਕੇ ਵੀ ਕੋਈ ਇਹ ਨਹੀਂ ਹੈਗਾ ਕਿ ਬਸ ਦਰਖਤਾਂ ਨੂੰ ਲੱਗਿਆ ਤੋੜ ਦੋ। ਸੋਚੋ ਥੋੜਾ ਜਿਹਾ, ਸਮਝੋ, ਕਿਸੇ ਨੂੰ ਦੇਖ ਕੇ ਕਿਸੇ ਦੀ ਰੀਸ ਨਾ ਕਰੋ ਕਿ ਹਾਂ ਯਾਰ ਉਹ ਗਿਆ, ਉਹਨਾਂ ਦਾ ਮੁੰਡਾ ਗਿਆ, ਮੇਰਾ ਰਿਸ਼ਤੇਦਾਰ ਗਿਆ, ਮੇਰਾ ਫਲਾਣਾ ਗਿਆ, ਮੈਂ ਵੀ ਜਾਣਾ ਹੀ ਜਾਣਾ। ਬਹੁਤ ਲਾਈਫ ਖਰਾਬ ਆ। ਜਿਹੜੇ ਆਏ ਆ ਨਾ ਨਵੇਂ, ਉਹਨਾਂ ਨੂੰ ਪੁੱਛ ਲਿਓ। ਤੁਹਾਡਾ ਕੋਈ ਪੱਕੀ ਸਪੋਰਟ ਹੈਗੀ ਆ, ਲੀਗਲ ਆਣਾ, ਇੱਕ ਨੰਬਰ ਦੇ ਵਿੱਚ ਆਣਾ, ਪੈਸੇ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਆ ਜਾਓ, ਕੋਈ ਚੱਕਰ ਨਹੀਂ। ਹਰ ਇੱਕ ਨੂੰ ਹੱਕ ਆ ਆਪਣਾ ਫਿਊਚਰ ਵਧੀਆ ਬਣਾਉਣ ਦਾ। ਪਰ ਇਹ ਨਾ ਹੋਵੇ ਕਿ ਤੁਸੀਂ ਰਿਸਕ ਆਪਣੇ ਆਪ ਤੇ ਖੇਲੋ, ਨਾ ਕਿ ਆਪਣੇ ਪਿੱਛੇ ਜਿਹੜੀ ਤੁਹਾਡੀ ਫੈਮਿਲੀ ਉਹ ਤੇ ਵੀ ਖੇਲੋ। ਉਹਨਾਂ ਨੂੰ ਵੀ ਤੁਸੀਂ ਵੇਚ ਕੇ ਆ ਜਾਓ, ਗਿਰਵੀ ਰੱਖ ਕੇ ਆ ਜਾਓ ਘਰ-ਬਾਰ ਆਪਣਾ ਕਿ ਜੀ ਠੀਕ ਆ, ਮੈਂ ਕਮਾ ਲੂੰਗਾ ਉੱਥੇ। ਬਾਹਰ ਹੁਣ ਇਸ ਟਾਈਮ ਦੇ ਵਿੱਚ ਉਹ ਗੱਲਾਂ ਨਹੀਂ ਰਹੀਆਂ। I hope ਤੁਸੀਂ ਸਾਰਾ ਕੁਝ ਸਮਝ ਰਹੇ ਹੋਵੋਗੇ ਮੈਂ ਕੀ ਕਹਿਣਾ ਚਾਹ ਰਿਹਾ। ਸਮਝੋ ਪੰਜਾਬੀਓ, ਸਮਝੋ। ਟਾਈਮ ਆਊਗਾ, ਨਿਕਲੇ ਆਪਣੇ ਸਾਰਾ ਤੁਹਾਨੂੰ ਪਤਾ ਹੀ ਹੈ, ਹਰ ਕੋਈ ਬਾਹਰ ਆਉਂਦਾ ਹੈ। ਟਾਈਮ ਇਸ ਟਾਈਮ ਦੇ ਵਿੱਚ ਥੋੜਾ ਜਿਹਾ ਖਰਾਬ ਚੱਲਦਾ, ਥੋੜਾ ਜਿਹਾ ਟਾਈਮ ਵਿਚਾਰ ਲਓ। ਟਾਈਮ ਵਿਚਾਰ ਲਿਆ, ਤੁਸੀਂ ਕਾਮਯਾਬ ਹੋਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਆ ਜਾਓ, 2-3 ਮਹੀਨੇ ਰੁਕ ਕੇ ਆ ਜਾਓ, 6 ਮਹੀਨੇ ਰੁਕ ਕੇ ਆ ਜਾਓ। ਹੁਣ ਲਾਲਚ ਨਾ ਕਰਿਓ ਪੈਸਿਆਂ ਦਾ ਕਿ ਏਜੰਟ ਪੈਸੇ ਘੱਟ ਲੈ ਰਿਹਾ, ਵੱਧ ਲੈ ਰਿਹਾ। ਇਹ ਚੀਜ਼ ਦਾ ਲਾਲਚ ਨਾ ਕਰਿਓ। ਜਿਹਨੇ ਪੈਸੇ ਘੱਟ ਲੈਣੇ ਆ, ਉਹਨੇ ਤੁਹਾਨੂੰ ਸੇਫਟੀ ਵੀ ਉਦਾਂ ਦੀ ਓ ਦੇਣੀ ਆ। ਸੋ ਪੈਸਿਆਂ ਦੇ ਪਿੱਛੇ ਨਾ ਜਾਇਆ ਕਰੋ ਕਿ ਉਹ ਏਜੰਟ ਪੈਸੇ ਘੱਟ ਲੈ ਰਿਹਾ, ਇਹ ਜ਼ਿਆਦਾ ਲੈ ਰਿਹਾ। ਹਮੇਸ਼ਾ ਹੀ ਦੇਖਿਆ ਕਰੋ ਮੈਨੂੰ ਬੈਨੀਫਿਟ ਕੀ ਹੈ, ਮੇਰੀ ਸੇਫਟੀ ਕਿੱਥੇ ਹੈ, ਉਹ ਚੀਜ਼ ਤੇ ਜ਼ਿਆਦਾ ਗੌਰ ਕਰਿਆ ਕਰੋ। ਏਜੰਟ ਮਾੜਾ ਚੰਗਾ ਉਹ ਬਾਅਦ ਦੀਆਂ ਗੱਲਾਂ, ਚੰਗੇ ਵੀ ਇੱਥੇ ਬਹੁਤ ਆ, ਮਾੜੇ ਵੀ ਬਹੁਤ ਆ। ਉਹ ਤੁਸੀਂ ਡਿਸਾਈਡ ਕਰਨਾ। ਜਾਂ ਤੁਸੀਂ ਉਹ ਰੋ ਪੈਂਦੇ ਆ ਕਿ ਮੈਂ ਤਾਂ ਜੀ ਇੰਨੇ ਪੈਸੇ ਦੇਣੇ, ਉਹ ਇੰਨੇ ਲੈ ਰਿਹਾ, ਪਰ ਬਾਕੀ ਫਿਰ ਤੁਸੀਂ ਆਪ ਸਮਝਦਾਰ ਇਹ ਚ ਹੁਣ ਕਿਸੇ ਨੂੰ ਕਹਿਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਬਾਕੀ ਅਗਰ ਇਹਦੇ ਬਾਰੇ ਤੁਹਾਡੀ ਕੋਈ ਵੀ ਆਪਣੀ ਕੋਈ ਰਾਏ ਹੋਈ ਨਾ, ਤੁਸੀਂ ਰਾਏ ਜ਼ਰੂਰ ਦਿਓ ਇਹਦੇ ਬਾਰੇ ਚ, ਕੋਈ ਕਮੈਂਟ ਕਰਿਓ। ਅਗਰ ਕਿਸੇ ਨਾਲ ਕੁਝ ਹੋਇਆ ਹੋਵੇ ਜਾਂ ਕੋਈ ਕਿਸੇ ਨਾਲ ਹੈਪਨ ਹੋਇਆ ਹੋਵੇ, ਕਮੈਂਟ ਜ਼ਰੂਰ ਕਰਿਓ। ਇਹ ਕਿਸੇ ਵੀ ਕੰਟਰੀ ਦੇ ਵਿੱਚ ਕਿਸੇ ਇਮੀਗ੍ਰਾਂਟਸ ਨਾਲ, ਕਿਸੇ ਬੱਚੇ ਨਾਲ, ਕਿਸੇ ਭਰਾ ਨਾਲ ਆਪਣੇ ਨਾਲ ਹੋਇਆ ਹੋਵੇ ਤਾਂ ਕਮੈਂਟ ਕਰਕੇ ਦੱਸਿਓ ਜ਼ਰੂਰ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.